ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ 786 ਦੀ। ਆਪਾਂ ਅਕਸਰ ਦੇਖਿਆ ਹੋਣਾ ਕਿ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਚੱਲਦੀ ਰਹਿੰਦੀ ਹੈ ਕਿ ਯਾਰ 786 ਦਾ ਮਤਲਬ ਕੀ ਆ। ਹਾਲਾਂਕਿ ਹਜੇ ਤੱਕ ਉਹਦਾ ਪੱਕਾ ਮਤਲਬ ਜਿਹੜਾ ਸਭ ਨੂੰ ਪਤਾ ਹੋਵੇ ਵੀ ਇਹੀ ਮਤਲਬ ਆ, ਕਿਸੇ ਨੂੰ ਨਹੀਂ ਪਤਾ ਲੱਗਿਆ। ਸਾਰਿਆਂ ਦੇ ਆਪਣੇ ਆਪਣੇ ਅਲੱਗ-ਅਲੱਗ ਅੰਦਾਜ਼ੇ ਨੇ ਕਿ 786 ਦਾ ਮਤਲਬ ਇਹ ਹੋ ਸਕਦਾ, 786 ਦਾ ਮਤਲਬ ਇਹ ਆ। ਮਤਲਬ ਕਿ ਜਿਹੜਾ ਵੀ ਬੰਦਾ ਕੋਈ ਵੀ ਕੁਛ, ਕੋਈ ਕਿਤਾਬ ਪੜ੍ਹਦਾ ਆ ਜਾਂ ਕਿਤੇ ਗੂਗਲ ਤੇ ਸਰਚ ਕਰਦਾ ਆ, ਤਾਂ ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਜਵਾਬ ਮਿਲਦੇ ਨੇ ਕਿ 786 ਦਾ ਮਤਲਬ ਇਹ ਆ। ਇੱਦਾਂ ਹੀ ਜੋ ਮੈਂ ਦੇਖਿਆ ਆ, ਜਿਹੜਾ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਚੱਲ ਰਿਹਾ ਜਵਾਬ 786 ਦਾ, ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਸਾਂਝਾ ਕਰਾਂ ਕਿ 786 ਦਾ ਜਵਾਬ ਜਿਹੜਾ ਮੈਨੂੰ ਪਤਾ ਆ, ਜਿਹੜਾ ਮੈਂ ਦੇਖਿਆ ਜ਼ਿਆਦਾ ਲੋਕਾਂ ਦੇ ਵਿੱਚ ਚੱਲ ਰਿਹਾ ਕਿ ਲੋਕੀ ਕਹਿੰਦੇ ਨੇ ਕਿ ਇਹ ਮਤਲਬ 786 ਦਾ, ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਸਾਂਝਾ ਕਰਾਂ। ਕਹਿੰਦੇ 786 ਦਾ ਮਤਲਬ ਆ ਕਿ ਸੱਤ ਆਸਮਾਨ ਨੇ। 786 ਦਾ ਮਤਲਬ ਆ ਕਿ ਸੱਤ ਅਸਮਾਨ ਨੇ ਤੇ ਅੱਠ ਦਰਵਾਜ਼ੇ ਨੇ ਜੰਨਤ ਦੇ। ਸੱਤ ਅਸਮਾਨ, ਅੱਠ ਦਰਵਾਜ਼ੇ ਜੰਨਤ ਦੇ। ਤੇ 6 ਦਿਨਾਂ ਦੇ ਵਿੱਚ ਕਹਿੰਦੇ ਅੱਲਾ ਨੇ, ਉਸ ਅਕਾਲ ਪੁਰਖ ਨੇ ਇਹ ਸਾਰੀ ਕਾਇਨਾਤ ਬਣਾਈ। ਸੱਤ ਅਸਮਾਨ, ਅੱਠ ਜੰਨਤ ਦੇ ਦਰਵਾਜ਼ੇ ਤੇ 6 ਦਿਨਾਂ ਦੇ ਵਿੱਚ ਸਾਰੀ ਕਾਇਨਾਤ ਬਣਾਈ ਉਸ ਅੱਲਾ ਪਾਕ ਨੇ, ਉਸ ਅਕਾਲ ਪੁਰਖ ਨੇ। ਤਾਂ 786 ਜਿਹੜਾ ਆ ਲੱਕੀ ਮੰਨਿਆ ਜਾਂਦਾ ਆ, ਤਾਂ 786 ਨੂੰ ਸਾਰੇ ਪਸੰਦ ਕਰਦੇ ਨੇ, ਪਿਆਰ ਕਰਦੇ ਨੇ, ਤਾਂ ਸਭ ਤੋਂ ਮੋਹਰੀ ਵੀ ਰੱਖਦੇ ਨੇ ਕਿ ਅਸੀਂ ਕੋਈ ਗੱਡੀ ਲੈਣੀ ਹੈ ਤਾਂ ਉਹਦਾ ਨੰਬਰ 786 ਹੋਵੇ, ਜਾਂ ਅਸੀਂ ਕੁਛ ਵੀ ਕਰਨਾ ਤਾਂ 786 ਨੂੰ ਦੇਖ ਕੇ ਖੁਸ਼ੀ ਹੁੰਦੀ ਆ। ਸੋ ਮੈਂ ਜਿੰਨਾ ਕੁ ਦੇਖਿਆ ਇਹ ਕਾਰਨ ਮੰਨਿਆ ਜਾਂਦਾ ਆ। ਬਾਕੀ ਕੋਈ ਇਹ ਕਹਿੰਦਾ ਆ ਕਿ 786 ਦਾ ਮਤਲਬ ਇਹ ਆ ਕਿ ਜਿਹੜੀ ਕੁਰਾਨ ਸ਼ਰੀਫ ਆ ਉਹਦੇ ਪੰਨੇ ਨੇ ਜਿਹੜੇ ਉਹ ਟੋਟਲ 786 ਨੇ। ਤਾਂ ਅਲੱਗ-ਅਲੱਗ ਸਾਰਿਆਂ ਦੀਆਂ ਗੱਲਾਂ ਨੇ। ਸੋ ਜਿਹੜਾ ਜਿਵੇਂ ਮੰਨਦਾ ਆ, ਸਹੀ ਗੱਲ ਆ, ਕਿਉਂਕਿ ਪਿਆਰ ਆ, ਪਿਆਰ ਦੇ ਵਿੱਚ ਜੇ ਕੋਈ ਗੱਲ ਕਿਸੇ ਨੂੰ ਕਹੂਗਾ ਤਾਂ ਉਹ ਮੰਨੂਗਾ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।